ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਉਂਦਾ ਜੀ, ਉਹ ਕਹਿੰਦੇ ਵੀ ਤੁਹਾਡੀ ਬੱਸ ਦੇ ਵਿੱਚ ਨਾ ਕਹਿੰਦੇ ਵੀ 956 ਦੇ ਬੱਚਾ ਚੱਕਿਆ ਗਿਆ। ਬੁੜੀਆਂ ਜ਼ਿਆਦਾ ਹੌਲੀ ਹੌਲੀ ਵੈਰੀਫਾਈ ਕੀਤਾ ਤਾਂ ਜੀ ਉਹ ਬੁੜੀ ਮਿਲ ਗਈ ਮਤਲਬ ਹਨਾ।
ਉੱਥੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੋਂ ਬੱਚਾ ਰੋ ਰਿਹਾ ਸੀ। ਜਨਾਨੀ ਕਹਿੰਦੀ ਆ ਵੀ ਅਸੀਂ ਹਰਿਆਣੇ 'ਚ ਜਾਣਾ, ਉਹ ਭਵਾਨੀ ਦੱਸ ਰਹੀ ਆ ਸ਼ਾਇਦ, ਤੇ ਆਧਾਰ ਕਾਰਡ ਉਹਨਾਂ ਦੇ ਪੰਜਾਬ ਦਾ ਗਾ।
ਅੱਛਾ। ਹੂੰ।
ਤੋਂ ਬਾਅਦ ਜਦੋਂ ਸਾਨੂੰ ਮੰਨ ਲਾ ਪਤਾ ਲੱਗ ਗਿਆ ਨਾ, ਉਹ ਬੱਚੇ ਨੂੰ ਨੱਪ ਰਹੀ ਸੀਗੀ, ਮੰਨ ਲਾ ਬੱਚਾ ਵਾਰ-ਵਾਰ ਬੁੜੀਆਂ ਕਹਿੰਦੀਆਂ ਰੋ ਰਿਹਾ ਸੀਗਾ।
ਅੱਛਾ।
ਪਹਿਲਾਂ ਆਪਾਂ ਆਸੇ-ਪਾਸੇ ਫੋਟੋ ਦਿਖਾਈ ਸਾਰਿਆਂ ਨੂੰ ਵੀ ਤੁਸੀਂ ਦੱਸੋ ਜੀ ਇਹ ਜਨਾਨੀ ਹੈਗੀ ਆ ਕਿ ਹੈ ਨਹੀਂ।
ਠੀਕ ਹੈ।
ਸਾਰੀਆਂ ਸਵਾਰੀਆਂ ਨੇ ਵੇਖਿਆ, ਮੁਲਾਜ਼ਮ ਸਾਹਿਬ ਉਹਨਾਂ ਨੇ ਵੇਖਿਆ, ਉਹ ਕਹਿੰਦੇ ਵੀ ਇਹੀ ਜਨਾਨੀ ਆ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਗੱਡੀ ਸਿੱਧੀ ਜੈਤੋ ਥਾਣੇ ਦੇ ਵਿੱਚ ਲਾਓ। ਗੱਡੀ ਗੁਰੂ ਕੀ ਢਾਬ ਪਹੁੰਚੀ ਸੀਗੀ ਉਦੋਂ, ਅਸੀਂ ਲਿਆ ਕੇ ਇੱਥੇ ਲਾਈ ਹੈ।
ਜੀ।
ਇੱਥੇ ਪੁਲਿਸ ਮੁਲਾਜ਼ਮ ਤਿਆਰ ਸੀਗੇ, ਵਿੱਚ ਵੀ ਸਾਡੇ ਨਾਲ ਮੌਜੂਦ ਸੀਗੇ।
ਹੂੰ।
ਇਹਨਾਂ ਨੇ ਵੈਰੀਫਾਈ ਕਰਿਆ, ਉਹ ਜਨਾਨੀ ਮੰਨ ਗਈ ਆ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਇੱਕ ਵੱਡੀ ਖਬਰ ਹੈ ਕਿ ਇੱਕ ਦੋ ਬੱਚੇ ਸੀ ਦੋ ਜਨਾਨੀਆਂ ਦੇ ਕੋਲੇ, ਬੱਸ ਦੇ ਵਿੱਚ ਇੱਕ ਬੱਚਾ ਕਿਡਨੈਪ ਕਰਕੇ ਲੈ ਕੇ ਆ ਰਹੀਆਂ ਸੀਗੀਆਂ। ਪੂਰਾ ਮਾਮਲਾ ਕੀ ਹੈ? ਬੱਸ ਦੇ ਡਰਾਈਵਰ, ਕੰਡਕਟਰ, ਸਾਰੇ ਜਿਹੜੀਆਂ ਸਵਾਰੀਆਂ ਨੇ, ਉਹ ਸਾਰੀ ਦੀ ਸਾਰੀ ਬੱਸ ਜਿਹੜੀ ਅੰਮ੍ਰਿਤਸਰੋਂ ਬਠਿੰਡੇ ਜਾ ਰਹੀ ਸੀਗੀ, ਉਹ ਰਸਤੇ ਵਿੱਚ ਸਿੱਧੀ ਜੈਤੋ ਲਿਆਉਂਦੇ ਆ, ਰਸਤੇ ਵਿੱਚ ਕਿਤੇ ਖੜਾਉਂਦੇ ਨਹੀਂ। ਪੂਰੀ ਘਟਨਾ ਜਾਣਦੇ ਆ। ਬਾਈ ਜੀ, ਪੂਰੀ ਘਟਨਾ ਕੀ ਹੈ? ਕਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ ਬੱਸ ਦੇ ਵਿੱਚ ਜਿਹੜੀਆਂ ਔਰਤਾਂ ਬੈਠੀਆਂ ਨੇ, ਕੌਣ ਨੇ, ਕਿਵੇਂ ਨੇ ਉਹ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਜੀ
ਮੈਂ ਕੰਡਕਟਰ ਹਾਂ ਬੱਸ ਦਾ।
ਜੀ
ਗੱਡੀ 10:20 ਤੇ ਅੰਮ੍ਰਿਤਸਰ ਕਾਊਂਟਰ ਤੋਂ ਚੱਲਦੀ ਆ ਬਠਿੰਡਾ ਲਈ, ਬਠਿੰਡੇ ਤੋਂ ਡੱਬ ਵਾਲੀ ਜਾਂਦੀ ਆ।
ਜੀ ਜੀ।
ਤੇ ਸਾਨੂੰ ਕੋਟਕਪੂਰੇ ਤੋਂ ਥੋੜ੍ਹਾ ਜਿਹਾ ਪਿੱਛੇ ਆ ਕੇ ਫੋਨ ਆਉਂਦਾ ਵੀ ਤੁਹਾਡੀ ਗੱਡੀ ਦੇ ਵਿੱਚ ਸਾਡੇ ਇੰਸਪੈਕਟਰ ਸਾਹਿਬ ਦਾ ਉੱਥੋਂ ਜਦੋਂ ਉਹਨਾਂ ਨੂੰ ਵੈਰੀਫਾਈ ਹੋਇਆ ਵੀ ਇਸ ਤਰ੍ਹਾਂ ਸਾਡੀ ਗੱਡੀ ਦੀ ਉੱਥੇ ਫੋਟੋ ਆਈ ਹੈ CCTV Amritsar bus stand ਤੋਂ, ਵੀ ਤੁਹਾਡੀ ਬੱਸ ਦੇ ਵਿੱਚ ਦੋ ਜਨਾਨੀਆਂ ਨੇ ਜਿਹੜੀਆਂ ਉਹਨਾਂ ਕੋਲੇ ਬੱਚੇ ਨੇ ਦੋ, ਉਹ ਤੁਹਾਡੀ ਬੱਸ ਦੇ ਵਿੱਚ ਚੜ੍ਹੀਆਂ ਨੇ।
ਹਾਂ ਜੀ। ਹੂੰ ਹੂੰ ਜੀ ਜੀ।
10:20 ਤੇ ਸਾਡੀ ਗੱਡੀ ਜਦੋਂ ਕਾਊਂਟਰ ਤੋਂ ਚੱਲੀ ਹੈ ਉਦੋਂ ਚੜ੍ਹੀਆਂ ਸੀ ਤੇ ਗੱਡੀ ਕੋਟਕਪੂਰਾ ਪਹੁੰਚੀ ਸੀਗੀ ਜਦੋਂ ਵੀ ਸਾਨੂੰ ਫੋਨ ਆਇਆ।
ਹੂੰ ਹੂੰ ਜੀ। ਫੋਨ ਆ ਗਿਆ ਤੁਹਾਨੂੰ?
ਮੈਂ ਉੱਥੋਂ ਟਿਕਟਾਂ ਕੱਟਣ ਲੱਗ ਗਿਆ ਕਿਉਂਕਿ ਗੱਡੀ ਕਾਫੀ ਭਰੀ ਹੋਈ ਸੀ।
ਹਾਂ।
ਇਹ ਬਾਈ ਨੇ ਮੈਨੂੰ ਆਵਾਜ਼ ਮਾਰ ਕੇ ਕਿਹਾ ਵੀ ਥੋੜ੍ਹਾ ਜਿਹਾ ਵੈਰੀਫਾਈ ਕਰ ਵੀ ਆਪਣੀ ਬੱਸ ਦੇ ਵਿੱਚ ਦੋ ਜਨਾਨੀਆਂ ਨੇ।
ਹੂੰ
ਸਾਡੇ ਕੋਲੇ ਫੋਟੋ ਆਈ, ਉੱਥੋਂ ਸਾਡੇ ਇੰਸਪੈਕਟਰ ਸਾਹਿਬ ਨੇ ਭੇਜੀ। ਉੱਥੇ ਪੁਲਿਸ ਟੀਮ ਜਿਹੜੀ ਪਹੁੰਚੀ ਬੱਸ ਸਟੈਂਡ, SSP ਸਾਹਿਬ ਦਾ ਵੀ ਸਾਨੂੰ ਫੋਨ ਆਇਆ ਅੰਮ੍ਰਿਤਸਰ ਸਾਹਿਬ ਤੋਂ, ਤੇ ਅਸੀਂ ਵੈਰੀਫਾਈ ਕਰਿਆ।
ਹੂੰ ਜੀ ਜੀ।
ਜਦੋਂ ਦੋ ਚਾਰ ਸਵਾਰੀਆਂ ਨੂੰ ਪੁੱਛਿਆ, ਸਾਨੂੰ ਸ਼ੱਕ ਤਾਂ ਸਿੱਧਾ ਹੀ ਹੋਇਆ ਕਿਉਂਕਿ ਫੋਟੋ ਬਿਲਕੁਲ ਮੈਚ ਕਰ ਰਹੀ ਸੀ, ਬੱਚੇ ਦੇ ਕੱਪੜੇ, ਜਨਾਨੀ ਦੇ ਕੱਪੜੇ, ਸਭ ਕੁਝ ਮੈਚ ਕਰ ਰਹੀ।
ਠੀਕ ਹੈ। ਹਾਂ।
ਸਾਡੇ ਨਾਲ ਮੁਲਾਜ਼ਮ ਵੀ ਮੌਜੂਦ ਸੀਗੇ ਤਿੰਨ ਚਾਰ ਬੱਸ ਦੇ ਵਿੱਚ ਜਿਹੜੇ ਸਫ਼ਰ ਕਰ ਰਹੇ ਸੀਗੇ, ਤੇ ਉਹਨਾਂ ਨੇ ਜੋ ਦੇਖਿਆ ਵੀ ਉਹ ਕਹਿੰਦੇ ਇਹੀ ਜਨਾਨੀ ਹੈ।
ਹੂੰ ਜੀ। ਹੂੰ
ਅਸੀਂ ਨਾਲ ਦੀ ਨਾਲ ਉੱਥੇ ਅੰਮ੍ਰਿਤਸਰ ਸਾਹਿਬ ਸਾਡੇ ਇੰਚਾਰਜ ਸਾਹਿਬ ਹੋਰਾਂ ਨੂੰ ਕੰਟੈਕਟ ਕੀਤਾ।
ਹੂੰ ਹੂੰ
ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਗੱਡੀ ਸਿੱਧੀ ਜੈਤੋ ਥਾਣੇ ਦੇ ਵਿੱਚ ਲਾਓ।
ਹੂੰ
ਗੱਡੀ ਗੁਰੂ ਕੀ ਢਾਬ ਪਹੁੰਚੀ ਸੀਗੀ ਉਦੋਂ, ਅਸੀਂ ਲਿਆ ਕੇ ਇੱਥੇ ਲਾਈ ਹੈ।
ਜੀ।
ਇੱਥੇ ਪੁਲਿਸ ਮੁਲਾਜ਼ਮ ਤਿਆਰ ਸੀਗੇ, ਵਿੱਚ ਵੀ ਸਾਡੇ ਨਾਲ ਮੌਜੂਦ ਸੀਗੇ।
ਹੂੰ।
ਇਹਨਾਂ ਨੇ ਵੈਰੀਫਾਈ ਕਰਿਆ, ਉਹ ਜਨਾਨੀ ਮੰਨ ਗਈ ਆ ਵੀ ਉਹਨਾਂ ਨੇ ਤਾਂ ਇਹ ਕਹਿ ਰਹੀ ਉਹ ਤਾਂ ਵੀ ਮੈਂ ਬੱਚਾ ਖਰੀਦਿਆ 1.5 ਲੱਖ ਰੁਪਏ 'ਚ।
ਅੱਛਾ, ਕੀ ਮੰਨੀ ਹੈ, ਕੀ ਮੰਨੀ ਹੈ? ਖਰੀਦਿਆ ਕਹਿੰਦੇ। ਅੱਛਾ।
ਹਾਂਜੀ, ਬਾਕੀ ਹੁਣ ਵੈਰੀਫਾਈ ਹੋਊਗਾ, ਸਾਰਾ ਕੁਝ ਤਾਂ ਪਤਾ ਲੱਗੂਗਾ।
ਹਾਂ, ਜਿਵੇਂ ਬਈ ਬੱਚਾ ਮੰਨ ਲਓ ਕਿਸੇ ਦੇ ਕੋਲੇ ਹੋਵੇ, ਬਗਾਨਾ ਬੱਚਾ, ਤਾਂ ਉਹ ਮਤਲਬ ਰਿਹਾੜ ਕਰਦਾ ਰੋ।
ਆ ਬੱਚਾ ਰੋ ਰਿਹਾ ਸੀ,
ਅੱਛਾ।
ਬੁੜੀਆਂ ਦੱਸ ਰਹੀਆਂ ਸੀ ਜੀ, ਸਵਾਰੀਆਂ ਦੱਸ ਰਹੀਆਂ, ਕਹਿੰਦੇ ਵਾਰ-ਵਾਰ ਰੋ ਰਿਹਾ ਬੱਚਾ, ਕੁੜੀ ਘੁੱਟ ਰਹੀ ਸੀਗੀ ਉਹਨੂੰ।
ਸਵਾਰੀਆਂ ਮੰਨੇ ਚਲੋ ਮਗਰ ਮੂਹਰੇ ਸਵਾਰੀਆਂ ਬੈਠੀਆਂ ਹੋਈਆਂ ਸੀ, ਅਸੀਂ ਉਹਨਾਂ ਨੂੰ ਵੀ ਫੋਟੋ ਦਿਖਾਈ, ਉਹਨਾਂ ਨੇ ਵੀ ਕਿਹਾ ਵੀ ਜਨਾਨੀ ਇਹੀ ਆ, ਵੀ ਸੇਮ ਹੀ ਆ।
ਹੂੰ। ਠੀਕ ਹੈ।
ਉਹ ਕਹਿੰਦੀਆਂ ਵੀ ਬੱਚਾ ਰੋ ਵੀ ਰਿਹਾ ਸੀ
ਪਾਣੀ
ਰੋਈ ਜਾਂਦਾ ਸੀ ਬੱਚਾ।
ਬਹੁਤ ਜ਼ਿਆਦਾ,
ਵੀ ਅਸੀਂ ਹੁਣ ਪਿਆ
ਹਾਂ
ਕਿਉਂਕਿ ਗਰਮੀ ਜ਼ਿਆਦਾ ਆ ਇੱਕ ਤਾਂ,
ਪਾਣੀ ਉੱਥੇ ਨਾਲ ਜਾ ਕੇ।
ਹਾਂ ਹਾਂ।
ਤੇ ਇੱਕ ਜਦੋਂ ਬੱਚਾ ਆਪਾਂ ਨੂੰ ਪਤਾ ਹੀ ਆ ਵੀ ਬੇਗਾਨਾ ਹੋਵੇ ਕਿਸੇ ਕੋਲੇ ਤਾਂ ਐ ਹੁੰਦਾ ਹੀ ਆ। ਉਹ ਉੱਥੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੋਂ ਬੱਚਾ ਰੋ ਰਿਹਾ ਸੀ।
ਉਹ ਟਿਕਟ ਕਿੱਥੋਂ ਦੇ ਕਟਾਈ ਸੀ ਬਾਈ ਉਹਨੇ?
ਟਿਕਟ ਉਹਨਾਂ ਨੇ ਜੀ ਬਠਿੰਡਾ, ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਬਠਿੰਡੇ ਹੀ ਟਿਕਟ ਹੋਈ ਵੀ ਆ।
ਸਿੱਧਾ ਬਠਿੰਡੇ ਦੀ।
ਬਠਿੰਡੇ ਦੀ ਕਰਾਈ।
ਹਾਂਜੀ, ਉਹ ਜਨਾਨੀ ਕਹਿੰਦੀ ਆ ਵੀ ਅਸੀਂ ਹਰਿਆਣੇ 'ਚ ਜਾਣਾ, ਉਹ ਭਵਾਨੀ ਦੱਸ ਰਹੀ ਆ ਸ਼ਾਇਦ, ਤੇ ਆਧਾਰ ਕਾਰਡ ਉਹਨਾਂ ਦੇ ਪੰਜਾਬ ਦਾ ਗਾ, ਹਰੀਕੇ ਦਾ ਉਹਦਾ ਆਧਾਰ ਕਾਰਡ ਹੈ ਜੀ।
ਠੀਕ ਹੈ। ਅੱਛਾ। ਹੂੰ। ਆਧਾਰ ਕਾਰਡ ਪੰਜਾਬ ਦਾ। ਹਾਂ, ਤੁਹਾਨੂੰ ਮਤਲਬ ਜਿਹੜੀ ਪਿੱਛੋਂ ਇਨਫੋਰਮੇਸ਼ਨ ਆਉਂਦੀ ਹੈ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ, ਉਹ ਕੀ ਆਉਂਦੀ ਹੈ ਕਿ ਬੱਚਾ ਚੱਕਿਆ ਗਿਆ ਜਾਂ ਕੀ ਹੋਇਆ ਉੱਥੋਂ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਸਾਡੇ ਨਾ ਜਦੋਂ ਅਸੀਂ ਕੋਟਕਪੂਰੇ ਪਹੁੰਚਦੇ ਨੇ ਅੰਮ੍ਰਿਤਸਰ ਤੋਂ ਆਉਂਦੇ ਹੋਏ ਬਠਿੰਡੇ ਜਾਂਦੇ ਹੁੰਦੇ ਹਾਂ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਉਂਦਾ ਜੀ।
ਹੂੰ। ਹੂੰ।
ਉਹ ਕਹਿੰਦੇ ਵੀ ਤੁਹਾਡੀ ਬੱਸ ਦੇ ਵਿੱਚ ਨਾ ਕਹਿੰਦੇ ਵੀ 956 ਦੇ ਬੱਚਾ ਚੱਕਿਆ ਗਿਆ ਹਰਿਮੰਦਰ ਸਾਹਿਬ ਚੋਂ, ਤੇ ਕਹਿੰਦੇ ਐਂ ਕਰਕੇ ਵੀ ਕਹਿੰਦੇ ਤੁਸੀਂ ਵੈਰੀਫਾਈ ਕਰੋ।
ਜੀ।
ਉਹਨਾਂ ਨੇ ਫੋਟੋ ਭੇਜੀ ਸਾਨੂੰ, ਤੇ ਜਦੋਂ ਫੋਟੋ ਭੇਜੀ ਜਨਾਬ, ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਯਾਰ ਵੀ ਐਂ ਕਰਕੇ ਵੀ ਤੂੰ ਟਿਕਟਾਂ ਕੱਟ ਕੇ ਨਾ ਆਪਣਾ ਕੰਮ ਕਰਕੇ, ਤੇ ਮੈਂ ਕਿਹਾ ਵੀ ਤੂੰ ਵੈਰੀਫਾਈ ਕਰ ਹੈ ਨਾ ਵੀ ਕੱਲੀ ਕੱਲੀ ਬੁੜੀ ਨੂੰ। ਐਸਐਸਪੀ ਸਾਹਿਬ ਦਾ ਫੋਨ ਵੀ ਆਇਆ ਜੀ, ਉਹ ਕਹਿੰਦਾ ਵੀ ਸਾਹਿਬ ਕਹਿੰਦੇ ਵੀ ਤੁਸੀਂ ਨਾ ਕਹਿੰਦੇ ਵੈਰੀਫਾਈ ਕਰੋ ਇੱਕ ਵਾਰੀ। ਇਹਨਾਂ ਨੇ ਵੈਰੀਫਾਈ ਹੌਲੀ ਹੌਲੀ ਕੀਤੀ ਜੀ, ਗੱਡੀ ਜ਼ਿਆਦਾ ਭਰੀ ਹੋਣ ਕਾਰਨ ਮੰਨ ਲਾ ਤੁਹਾਨੂੰ ਪਤਾ ਆਧਾਰ ਕਾਰਡ ਫਰੀ ਆ ਪੰਜਾਬ ਦੇ ਵਿੱਚ, ਬੁੜੀਆਂ ਜ਼ਿਆਦਾ ਹੌਲੀ ਹੌਲੀ ਵੈਰੀਫਾਈ ਕੀਤਾ ਤਾਂ ਜੀ ਉਹ ਬੁੜੀ ਮਿਲ ਗਈ ਮੰਨ ਲਾ ਹਨਾ।
ਜੀ। ਜੀ। ਉਹ ਮਿਲ ਗਈ। ਹਾਂ।
ਹਾਂਜੀ, ਤੇ ਉਹ ਕਲੀਅਰ ਫੋਟੋ ਅਸੀਂ ਮਿਲਾਈ ਤਾਂ ਮੰਨ ਲਾ ਉਹਨਾਂ ਨੂੰ ਵੀ ਭੇਜੀ, ਉਹ ਫਿਰ ਉਹਨਾਂ ਨੂੰ ਵੀ ਕਹਿੰਦੇ ਕਲੀਅਰ ਆ, ਸਹੀ ਆ।
ਹਾਂ, ਇੱਕ ਬਾਈ ਜਿਵੇਂ ਇੱਕ ਇਹ ਹੁੰਦਾ ਕਿ ਜਿਵੇਂ ਆਮ ਸਵਾਰੀ ਤੇ ਜਿਵੇਂ ਉਹ ਚੋਰ ਸੀ ਚਲੋ, ਉਹਦੇ ਵਿੱਚ ਫਰਕ ਹੁੰਦਾ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਲੁਕਦੀ ਹੈ, ਡਰਦੀ ਹੈ, ਇਦਾਂ ਦੀ ਗੱਲਬਾਤ ਸੀ।
ਹਾਂਜੀ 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 ਉਹ ਇਦੋਂ ਬਾਅਦ ਜਦੋਂ ਸਾਨੂੰ ਮੰਨ ਲਾ ਪਤਾ ਲੱਗ ਗਿਆ ਨਾ, ਉਹ ਬੱਚੇ ਨੂੰ ਨੱਪ ਰਹੀ ਸੀਗੀ, ਮੰਨ ਲਾ ਬੱਚਾ ਵਾਰ-ਵਾਰ ਬੁੜੀਆਂ ਕਹਿੰਦੀਆਂ ਰੋ ਰਿਹਾ ਸੀਗਾ, ਤੇ ਇਦੋਂ ਬਾਅਦ ਚੋਂ ਘਬਰਾ ਗਈ, ਉਹਨੂੰ ਪਤਾ ਲੱਗ ਗਿਆ ਵੀ ਜਦੋਂ ਆਣਾ ਵੀ ਮੰਨ ਲਾ ਮੈਨੂੰ ਚੋਰੀ ਫੜੀ ਗਈ ਤਾਂ ਬੁੜੀ ਘਬਰਾ ਚੁੱਕੀ ਸੀਗੀ ਜਦੋਂ।
ਅੱਛਾ। ਹੂੰ। ਹੂੰ। ਫਿਰ ਤੁਸੀਂ ਕੀ ਕੀਤਾ? ਬੱਸ ਆ ਜਿਹੜੀ ਉਹ ਰੋਕੀ ਨਹੀਂ ਕਿਤੇ ਰਸਤੇ ਦੇ ਵਿੱਚ?
ਬਸ ਜੀ ਅਸੀਂ ਇੱਕ ਵਾਰੀ ਉੱਥੇ ਵੈਰੀਫਾਈ ਕੀਤੀ, ਸਾਡੇ ਨਾਲ ਬਾਈ ਮੁਲਾਜ਼ਮ ਵੀ ਸੀਗੇ, ਪੁਲਿਸ ਮੁਲਾਜ਼ਮ
ਸਟੈਂਡ ਤੇ ਵੀ ਰੋਕੀ ਸਿੱਧੀ।
ਹਾਂਜੀ ਬਾਈ।
ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗ ਗਿਆ, ਅਸੀਂ ਸਵਾਰੀਆਂ ਜੈਤੋ ਬੱਸ ਸਟੈਂਡ ਤੇ ਵੀ ਨਹੀਂ ਲਾਈਆਂ, ਸਿੱਧੀ ਇੱਥੇ ਆ ਕੇ ਬੱਸ ਹੀ ਰੋਕੀ।
ਹੂੰ। ਥਾਣੇ ਰੋਕੀ ਸਿੱਧੀ ਆ ਕੇ।
ਹਾਂਜੀ, ਸਾਨੂੰ ਪਤਾ ਲੱਗ ਗਿਆ ਸੀ ਬੱਚਾ ਹੈਗਾ ਵਿੱਚ।
ਇੱਕ ਵਾਰ ਸਿੱਧੀ ਇੱਥੇ ਲਿਆਂਦੀ ਆ, ਕਿਉਂਕਿ ਸਾਨੂੰ ਫੋਨ ਆਇਆ ਸੀਗਾ ਵੀ ਤੁਸੀਂ ਸਿੱਧੀ ਗੱਡੀ ਇੱਕ ਵਾਰੀ ਥਾਣੇ ਲਾਓ।
ਹੂੰ। ਤੇ ਜਦੋਂ ਤੁਸੀਂ ਬੱਸ ਮਤਲਬ ਉਦੋਂ ਪਤਾ ਲੱਗ ਜਾਂਦਾ ਕਿ ਰੁਕ ਨਹੀਂ ਰਹੀ ਰਸਤੇ ਵਿੱਚ, ਥਾਣੇ ਵਾਲੇ ਰਾਹ ਪਾ ਲਈ ਆ, ਉਦੋਂ ਫਿਰ ਬੁੜੀ ਨੇ ਕੋਈ ਰਿਐਕਟ ਕੀਤਾ?
ਨਹੀਂ, ਸਾਨੂੰ ਸਵਾਰੀਆਂ ਨੇ ਪੂਰਾ ਸਹਿਯੋਗ ਕੀਤਾ
ਹੂੰ। ਅੱਛਾ, ਪਤਾ ਨਹੀਂ ਲੱਗਣ ਦਿੱਤਾ ਉਹਨੂੰ ਕੁਛ?
ਨਾ। ਉਹ ਨਹੀਂ ਪਤਾ ਸੀਗਾ, ਪਰ
ਹੈ ਨਾ, ਪਤਾ ਲੱਗ ਗਿਆ ਸੀ ਉਹਨੂੰ,
ਹੂੰ।
ਸਵਾਰੀਆਂ ਨੇ ਸਹਿਯੋਗ ਕੀਤਾ ਸਾਰੀਆਂ ਨੇ।
ਉਤਰ ਨਹੀਂ ਦਿੱਤਾ ਜੀ।
ਉਹ ਕਹਿੰਦੇ ਵੀ ਇਹਨੂੰ ਜਾਣ ਨਾ ਦਿਓ, ਕਿਤੇ ਬੱਸ ਚੋਂ ਛਾਲ ਨਾ ਮਾਰ ਜੇ ਜਾਂ ਵੀ ਕੋਈ
ਹੂੰ। ਠੀਕ ਹੈ। ਹਾਂ।
ਬਾਰੀਆਂ ਬੰਦ ਰੱਖੀਆਂ ਸੀ।
19 21 ਨਾ ਹੋ ਜੇ।
ਹੂੰ।
ਸਵਾਰੀਆਂ ਨੇ ਪੂਰਾ ਸਹਿਯੋਗ ਕੀਤਾ, ਉਹ ਕਹਿੰਦੇ ਥਾਣੇ ਲਾਓ ਬੱਸ, ਸਾਰਾ ਉੱਥੇ ਵੈਰੀਫਾਈ ਕਰੋ।
ਹੂੰ। ਹੂੰ। ਹੁਣ ਉਹ ਜਿਹੜੀ ਬੱਚਾ ਤੇ ਜਿਹੜੀ ਔਰਤ ਆ ਥਾਣੇ ਆ ਉਹ?
ਹਾਂ, ਉਹ ਇੱਥੇ ਹੈਗੇ ਆ ਜੀ, ਥਾਣੇ 'ਚ ਆ ਜੀ।
ਜੈਤੋ ਥਾਣੇ 'ਚ
ਹਾਂ, ਕਿੰਨੀਆਂ ਔਰਤਾਂ ਸੀਗੀਆਂ ਉਹ?
ਦੋ ਆ ਜੀ, ਦੋ ਹੀ ਬੱਚੇ ਆ।
ਦੋ ਔਰਤਾਂ ਸੀਗੀਆਂ ਜੀ, ਦੋ ਬੱਚੇ ਆ ਜੀ
ਦੋ ਹੀ ਬੱਚੇ ਆ।
ਹਾਂਜੀ ਹਾਂਜੀ,
ਉਹਨਾਂ ਕੋਲੇ।
ਅੱਛਾ, ਜਿਹੜਾ ਦੂਜਾ ਬੱਚਾ ਉਹ ਕਿਹੜਾ?
ਉਹ ਵੀ ਇਹਨਾਂ ਕੀ ਸਾਲ ਕੁ ਦਾ ਹੀ ਉਹ ਲੱਗਦਾ।
ਮਤਲਬ ਉਹ ਵੀ ਐਂ ਹੀ ਆ ਕੋਈ ਇੱਕ ਚੱਕਾ ਚੱਕਾ?
ਨਹੀਂ, ਉਹ ਆਪਾਂ ਨਹੀਂ ਕਹਿ ਸਕਦੇ ਜੀ,
ਉਹ ਪਤਾ ਨਹੀਂ ਹਾਲੇ।
ਉਹ ਨਹੀਂ ਕਹਿ ਸਕਦੇ ਜੀ ਆਪਾਂ ਨੂੰ, ਇੱਕ ਬੱਚੇ ਦਾ ਕਹਿੰਦੇ ਉਹਦੇ ਵੀ ਕੱਪੜੇ ਵਗੈਰਾ ਮੈਚ ਕਰ ਰਹੇ ਜੀ, ਬੁੜੀ ਦੇ ਵੀ ਕੱਪੜੇ ਵਗੈਰਾ ਮੈਚ
ਕਿਉਂਕਿ ਆਪਾਂ ਨੂੰ ਇੱਕ ਬੱਚੇ ਦੀ ਇਨਫੋਰਮੇਸ਼ਨ ਆਈ ਸੀ ਤੇ ਉਹ ਆਪਾਂ ਵੈਰੀਫਾਈ ਕਰ ਲਏ।
ਹੂੰ।
ਕਰ ਰਹੇ ਆ।
ਫੋਟੋ ਇੱਕ ਜਨਾਨੀ ਦੀ ਆਈ ਹੈ ਕੈਮਰੇ 'ਚ, ਜਿਹੜੀ ਉੱਥੇ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਜਿਹੜਾ ਉਹ ਬੱਚਾ ਇਹਨਾਂ ਨੇ ਚੱਕਿਆ, ਜਿਹੜੀ ਉੱਥੋਂ ਦੇ ਕੈਮਰੇ 'ਚੋਂ ਫੋਟੋ ਆਈ ਉਹ ਇੱਕ ਜਨਾਨੀ ਦੀ ਸੀ ਤੇ ਉਹ ਉਹੀ ਮੈਚ ਹੋ ਰਹੀ ਸੀ।
ਹੂੰ। ਠੀਕ ਹੈ। ਠੀਕ ਹੈ, ਵੀ ਉਹ ਬੱਚਾ ਚੱਕਿਆ ਗਿਆ ਉੱਥੋਂ।
ਹਾਂ, ਉਹਦੇ ਨਾਲ ਵਾਲੀ ਦੀ ਫੋਟੋ ਹੈ ਨਹੀਂ ਸੀ ਵੈਸੇ, ਉਹ ਨਾਲ ਹੈਗੀ ਉਹਦੇ, ਜਨਾਨੀਆਂ ਦੋ ਸੀ।
ਹੂੰ, ਬਿਲਕੁਲ। ਹੁਣ ਕੀ ਕਹਿ ਰਿਹਾ ਪ੍ਰਸ਼ਾਸਨ, ਕਿਸ ਤਰੀਕੇ ਦੀ ਕਾਰਵਾਈ ਹੈ ਬੱਚਾ?
ਪ੍ਰਸ਼ਾਸਨ ਹੁਣ ਕਾਰਵਾਈ ਚੱਲ ਰਹੀ ਹੈ ਜੀ, ਅੰਮ੍ਰਿਤਸਰ ਸਾਹਿਬ ਤੋਂ ਵੀ ਟੀਮ ਆ ਰਹੀ ਆ, ਉਹਨਾਂ ਦਾ ਕੰਟੈਕਟ ਹੋ ਚੁੱਕਿਆ ਸਾਰਾ,
ਜੀ। ਹੂੰ। ਮਤਲਬ ਜਿਨ੍ਹਾਂ ਦਾ ਬੱਚਾ ਹੋਊਗਾ ਉਹ ਵੀ ਆ ਰਹੇ ਹੋਣਗੇ ਇੱਥੇ, ਹਨਾ?
ਹਾਂਜੀ ਹਾਂਜੀ,
ਉਹ ਆਉਣਗੇ ਜੀ। ਹਾਂਜੀ
ਹਾਂ, ਬੱਚਾ ਤੇ ਉਹ ਬੁੜੀਆਂ ਇੱਥੇ ਹੀ ਨੇ ਹੁਣ।
ਹਾਂਜੀ, ਜਾਂਚ ਕਰਨਗੇ ਜਿਵੇਂ ਕੋਈ ਲੱਗਿਆ।
ਹਾਂਜੀ, ਬਾਕੀ ਦੇਖੋ ਅੱਗੇ ਕਾਰਵਾਈ ਸਾਰੀ ਹੋ ਰਹੀ ਆ।
ਹੂੰ।
ਹਾਂਜੀ, ਸਾਨੂੰ ਤਾਂ ਵੀ ਉਹ ਕਹਿੰਦੇ ਵੀ ਇੱਕ ਵਾਰੀ ਤੁਸੀਂ ਜਾਓ।
ਇਸ ਤੋਂ ਪਹਿਲਾਂ ਬਾਈ ਤੁਸੀਂ, ਤੁਹਾਨੂੰ ਲੰਮਾ ਸਮਾਂ ਹੋ ਗਿਆ ਬੱਸ ਦੇ ਵਿੱਚ, ਪਹਿਲਾਂ ਵੀ ਘਟਨਾ ਵਾਪਰੀ ਇਦਾਂ ਦੀ ਕੋਈ?
ਘਟਨਾ ਵਾਪਰਦੀਆਂ ਹੀ ਰਹਿੰਦੀਆਂ ਸਰ।
ਵਾਪਰਦੀਆਂ ਰਹਿੰਦੀਆਂ ਨੇ।
ਹਾਂਜੀ,
ਹੂੰ।
ਕਿਉਂਕਿ ਅੰਮ੍ਰਿਤਸਰ ਸਾਹਿਬ ਤੋਂ ਰਸ਼ ਬਹੁਤ ਹੁੰਦਾ ਜੀ,
ਕਦੇ ਕਿਸੇ ਦਾ ਪਰਸ ਚੱਕਿਆ ਜਾਂਦਾ ਹੈ,
ਹੂੰ ਕਰਾਊਡ
ਤੁਹਾਨੂੰ ਪਤਾ ਹੀ ਆ ਅੰਮ੍ਰਿਤਸਰ ਸਾਹਿਬ ਰਸ਼।
ਕਿਸੇ ਦਾ ਮੋਬਾਇਲ।
ਕਰਕੇ ਉੱਥੇ ਹੁੰਦੇ ਰਹਿੰਦੀਆਂ।
ਹਾਂਜੀ, ਬੱਸਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਭੀੜ ਹੁੰਦੀ ਆ, ਛੇਤੀ ਤਾਂ ਆਪਾਂ ਕਲੀਅਰ ਨਹੀਂ ਕਰ ਸਕਦੇ ਭਰੀ ਬੱਸ ਦੇ ਵਿੱਚ, ਕਿਉਂਕਿ ਹੁਣ ਅੰਮ੍ਰਿਤਸਰ ਸਾਹਿਬ ਤੋਂ ਗੱਡੀ ਚੱਲੀ ਹੋਈ ਆ ਤੇ ਉੱਥੋਂ ਤੋਂ ਲਾਈਨ ਲੱਗੀ ਹੋਈ ਆ ਗੱਡੀ 'ਚ, 100-100 ਸਵਾਰੀ ਹੁੰਦੀ ਆ, ਇੰਨੀ ਸਵਾਰੀ ਦੇ ਵਿੱਚ ਨਹੀਂ ਪਤਾ ਲੱਗਦਾ ਵੀ ਕੌਣ ਉਤਰ ਗਿਆ, ਕੌਣ ਚੜ੍ਹ ਗਿਆ।
ਹੂੰ ਜੀ। ਹੂੰ ਜੀ।
ਕਈ ਵਾਰ ਆਪਾਂ ਨੂੰ ਚਿਹਰਾ ਵੀ ਨਹੀਂ ਯਾਦ ਰਹਿੰਦਾ, ਕਿਉਂਕਿ ਹੁਣ ਜਦੋਂ ਸਾਡੇ ਕੋਲੇ ਫੋਟੋ ਆਈ ਸਾਨੂੰ ਤਾਂ ਵੀ ਨਹੀਂ ਪਤਾ ਸੀ ਵੀ ਸਾਡੀ ਬੱਸ ਦੇ ਵਿੱਚ ਜਨਾਨੀ ਬੈਠੀ ਆ।
ਹੂੰ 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 ਹਾਂ।
ਜਦੋਂ ਆਪਾਂ ਉਹਨੂੰ ਇੱਕ ਵਾਰੀ ਵੇਖਿਆ, ਵੇਖ ਕੇ ਆਪਾਂ ਨੂੰ ਹਾਂ ਲੱਗਿਆ ਵੀ ਉਹੀ ਆ।
ਪਛਾਣ। ਫਿਰ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਬੈਠੀ ਹੈ, ਕੀ ਤੁਸੀਂ ਉਹਦੇ ਨਾਲ ਗੱਲਬਾਤ ਕੀਤੀ ਕੋਈ?
ਹਾਂ, ਗੱਲਬਾਤ ਕੀਤੀ, ਉਹਦੇ ਕੋਲੇ ਗਏ, ਉਹਨੂੰ ਪਹਿਲਾਂ ਪਾਸੇ ਪਾਸੇ ਫੋਟੋ ਦਿਖਾਈ ਸਾਰਿਆਂ ਨੂੰ ਵੀ ਤੁਸੀਂ ਦੱਸੋ ਜੀ ਇਹ ਜਨਾਨੀ ਹੈਗੀ ਆ ਕਿ ਹੈ ਨਹੀਂ।
ਠੀਕ ਹੈ। ਹੂੰ
ਸਾਰੀਆਂ ਸਵਾਰੀਆਂ ਨੇ ਵੇਖਿਆ, ਮੁਲਾਜ਼ਮ ਸਾਹਿਬ ਉਹਨਾਂ ਨੇ ਵੇਖਿਆ, ਉਹ ਕਹਿੰਦੇ ਵੀ ਇਹੀ ਜਨਾਨੀ ਆ।
ਹੂੰ
ਜਦੋਂ ਅਸੀਂ ਉਹਦੇ ਨਾਲ ਗੱਲ ਕਰੀ, ਉਹ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਮੇਰੀ ਵੀਡੀਓ ਬਣਾ ਲਓ, ਐਂ ਜੋ ਮਰਜ਼ੀ ਕਰ ਲਓ, ਮੈਨੂੰ ਕੋਈ ਨਹੀਂਗਾ।
ਅੱਛਾ, ਉਹ ਕੋਈ ਚੱਕਰ ਨਹੀਂ ਕਹਿੰਦੇ।
ਹਾਂਜੀ, ਉਹਨਾਂ ਨੇ ਇਹ ਗੱਲ ਕਹੀ।
ਹੂੰ ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ।
ਓਕੇ ਜੀ, ਧੰਨਵਾਦ ਜੀ।
ਓਕੇ